ਖਾਲਸਾ ਸਕੂਲ ਨਵਾਂਸ਼ਹਿਰ ਵਿਖੇ ਹੋਇਆ ਜੋਨਲ ਖੇਡਾਂ ਦਾ ਆਗਾਜ਼। ਨਵਾਂਸ਼ਹਿਰ ਜ਼ਿਲ੍ਹੇ ਦੀਆਂ ਜ਼ੋਨ ਨੰਬਰ ਛੇ ਦੀਆਂ ਇਨਡੋਰ ਖੇਡਾਂ ਦਾ ਅੱਜ J S F H Khalsa senior secondary school ਵਿਖੇ ਆਗਾਜ਼ ਹੋਇਆ। ਪ੍ਰਿੰਸੀਪਲ ਦਲਜੀਤ ਸਿੰਘ ਬੋਲਾ ਕਮ ਜ਼ੋਨਲ ਪ੍ਰਧਾਨ ਨੇ ਖੇਡਾਂ ਦੀ ਰਸਮੀ ਉਦਘਾਟਨ ਕੀਤਾ। ਅੱਜ ਇਨ੍ਹਾਂ ਇਨਡੋਰ ਜ਼ੋਨਲ ਖੇਡਾਂ ਵਿੱਚ ਰੱਸਾਕੱਸੀ, ਬੈਡਮਿੰਟਨ, ਟੇਬਲ ਟੈਨਿਸ, ਸ਼ਤਰੰਜ ਅਤੇ ਵਾਲੀਬਾਲ ਟੂਰਨਾਮੈਂਟ ਦੇ ਹੋਏ ਫਸਵੇਂ ਮੁਕਾਬਲੇ। ਪ੍ਰਿੰਸੀਪਲ ਦਲਜੀਤ ਸਿੰਘ ਬੋਲਾ ਨੇ ਦਿੱਤਾ ਸਾਰੀਆਂ ਟੀਮਾਂ ਦੇ ਖਿਡਾਰੀਆਂ ਨੂੰ ਅਸ਼ੀਰਵਾਦ ਤੇ ਕਿਹਾ ਕਿ ਪਾਰਦਰਸ਼ੀ ਢੰਗ ਨਾਲ ਹੋਣਗੇ ਸਾਰੇ ਮੈਚ। ਸਰੀਰਕ ਸਿੱਖਿਆ ਅਧਿਆਪਕਾਂ ਤੇ ਬਾਕੀ ਟੀਮ ਤੋਂ ਕੀਤੀ ਸਹਿਯੋਗ ਦੀ ਮੰਗ। ਬੱਚਿਆਂ ਵਿੱਚ ਖੇਡਾਂ ਪ੍ਰਤੀ ਦੇਖਣ ਨੂੰ ਮਿਲਿਆ ਉਤਸ਼ਾਹ। ਇਸ ਮੌਕੇ ਪ੍ਰਿੰਸੀਪਲ ਦਲਜੀਤ ਬੋਲਾ, ਡੀਪੀਏ ਮਨਜੀਤ ਸਿੰਘ, ਸੰਜੀਵ ਕੁਮਾਰ, ਕੁਲਵਿੰਦਰ ਕੌਰ, ਹਰਿੰਦਰ ਸਿੰਘ, ਬਲਦੇਵ ਰਾਜ, ਇੰਦਰਜੀਤ, ਪ੍ਰਦੀਪ ਕੁਮਾਰ, ਸੁਮਿਤ ਸੋਢੀ, ਪ੍ਰੇਮ ਸਿੰਘ ਆਦਿ ਤੋਂ ਇਲਾਵਾ ਸਕੂਲ ਦਾ ਸਰੀਰਕ ਸਿੱਖਿਆ ਸਟਾਫ ਰਿਹਾ ਹਾਜ਼ਰ। ਤੁਸੀਂ ਦੇਖ ਰਹੇ ਹੋ News Reader Punjab ਤੇ ਪੱਤਰਕਾਰ ਹਰਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਦੱਸਦਿਆਂ ਬੜੀ ਵੱਡੀ ਖੁਸ਼ੀ ਹੋ ਰਹੀ ਹੈ ਕਿ ਸਕੂਲ ਸਿੱਖਿਆ ਵਿਭਾਗ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਸ਼ਹੀਦ ਭਗਤ ਸਿੰਘ ਨਗਰ ਦੇ ਦਸ ਜ਼ੋਨ ਹੈ, ਇਹ ਸਾਡਾ ਜ਼ੋਨ ਨੰਬਰ ਛੇ ਨਵਾਂ ਸ਼ਹਿਰ। ਅੱਜ ਅਸੀਂ ਜਿਹੜੇ ਆ ਇਨਡੋਰ ਗੇਮਸ ਕਰਵਾਉਣ ਜਾ ਰਹੇ ਆ। ਇਹ ਦੋ ਫ- ਦੋ ਸਟੇਜਾਂ ਵਿੱਚ ਇਹ ਮੈਚ ਹੋਣਗੇ। ਅੱਜ ਜਿਹੜੇ ਆ ਜਿਹੜੇ ਮੈਚ ਹੋਣਗੇ, ਬੈਡਮਿੰਟਨ ਜਿਹੜੇ ਆ ਇੰਡੋਰ ਸਟੇਡੀਅਮ ਵਿੱਚ, ਟੇਬਲ ਟੈਨਿਸ, ਚੈਸ ਔਰ ਆਪਣੇ ਵਾਲੀਬਾਲ, ਰੱਸਾਕਸ਼ੀ। ਤੇ ਇਹ ਜਿਹੜੇ ਇਹ ਜਿਹੜੇ ਚੈਸ, ਇਹ ਜਿਹੜੇ ਮੁਕਾਬਲੇ ਆ ਸੱਤ ਤੇ ਅੱਠ ਤਰੀਕ ਨੂੰ ਕਰਵਾਏ ਜਾਣਗੇ। ਔਰ ਇਹਨਾਂ ਮੁਕਾਬਲਿਆਂ ਲਈ ਕਰਾਉਣ ਲਈ ਜ- ਜ- ਜ਼ੋਨ ਨੰਬਰ ਛੇ ਦੇ ਸਾਰੇ ਟੀਚਰ ਸਾਹਿਬਾਨ, ਫਿਜ਼ੀਕਲ ਦੇ ਲੈਕਚਰਰ ਸਾਹਿਬਾਨ, ਫਿਜ਼ੀਕਲ ਦੇ ਟੀਚਰ ਸਾਹਿਬਾਨ, ਡੀਪੀਪੀਟੀਆਈ ਸਾਹਿਬਾਨ, ਉਹਨਾਂ ਸਾਰਿਆਂ ਦੇ ਉਹਨਾਂ ਨੂੰ ਜਿਹੜਾ ਗਰਾਊਂਡ ਕਨਵੀਨਰ ਬਣਾਇਆ ਗਿਆ, ਕਿਉਂਕਿ ਉਹ ਖੇਡਾਂ ਨਾਲ ਜੁੜੇ ਹੋਏ ਆ। ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਤਾਂ ਕਿ ਉਹ ਬਾਖੂਬੀ ਵਧੀਆ ਤਰੀਕੇ ਨਾਲ ਟੂਰਨਾਮੈਂਟ ਕਰਵਾ ਸਕਦੇ ਆ। ਨਾਲ ਹੋਰ ਵੀ ਟੀਚਰ ਜਿਹੜੇ ਨਾਲ ਲਗਾਏ ਗਏ ਆ। ਸੋ ਮੈਂ ਆਸ ਕਰਦਾ ਸਾਰੇ ਵਿਦਿਆਰਥੀਆਂ ਨੂੰ, ਜਿਹੜੇ ਜਿਹੜੇ ਪਾਰਟਿਸਪੇਟ ਕਰ ਰਹੇ ਉਹਨਾਂ ਨੂੰ ਆਸ਼ੀਰਵਾਦ ਦਿੰਦਾ ਤਾਂ ਕਿ ਉਹ ਵੱਧ ਚੜ੍ਹ ਕੇ ਆਪਣਾ ਇਹਨਾਂ 'ਚ ਪੋਜੀਸ਼ਨ ਲੈਣ, ਤਾਂ ਕਿ ਜ਼ੋਨ ਨੰਬਰ ਜਿਹੜਾ ਛੇ ਹੈ ਉਹ ਡਿਸਟ੍ਰਿਕਟ ਵਿੱਚ ਜਾਵੇ ਔਰ ਡਿਸਟ੍ਰਿਕਟ ਵਿੱਚੋਂ ਵੀ ਸਾਡੀ ਜਿਹੜੀ ਜ਼ੋਨ ਨੰਬਰ ਛੇ ਦੀ ਪ੍ਰਾਪਤੀ ਹੋਣ, ਤਾਂ ਕਿ ਜਿਹੜੀ ਹੈ ਇਹ ਜਿਹੜੇ ਬੱਚੇ ਜ਼ੋਨ ਤੋਂ ਜਾਣਗੇ, ਫਿਰ ਡਿਸਟ੍ਰਿਕਟ ਜਾਣਗੇ, ਫਿਰ ਡਿਸਟ੍ਰਿਕਟ ਦੀ ਟੀਮ ਲਈ ਇੰਟਰ ਡਿਸਟ੍ਰਿਕਟ ਲਈ ਸਿਲੈਕਸ਼ਨ ਹੋਏਗੀ, ਫਿਰ ਉਸ ਤੋਂ ਬਾਅਦ ਨੈਸ਼ਨਲ ਜਾਣਗੇ। ਸੋ ਮੈਂ ਵਿਦਿਆਰਥੀਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਬਿਲਕੁਲ ਪਿਆਰ ਭਾਵਨਾ, ਸਦਭਾਵਨਾ ਨਾਲ ਮਿਲ ਜੁਲ ਕੇ ਔਰ ਇਹ ਗੇਮਾਂ ਅ, ਜਿਹੜੀ ਹੈ ਟੂਰਨਾਮੈਂਟ ਜਿਹੜਾ ਕਰਨਾ, ਖੇਡਣਾ ਹੈ ਔਰ ਪਿਆਰ ਦੀ ਭਾਵਨਾ, ਜਿਹੜਾ ਟੂਰਨਾਮੈਂਟ ਆ, ਖੇਡਾਂ ਜਿਹੜੀਆਂ ਸਾਨੂੰ ਪਿਆਰ ਸਿਖਾਉਂਦੀਆਂ, ਭਾਈਚਾਰਾ ਸਿਖਾਉਂਦੀਆਂ, ਮਿਲਵਰਤਨ ਸਿਖਾਉਂਦੀਆਂ ਔਰ ਵਧੀਆ ਸਾਨੂੰ ਜਿਹੜਾ ਸ- ਕਿੱਦਾਂ ਸੁਚੱਜੇ ਢੰਗ ਨਾਲ ਅਸੀਂ ਇੱਕ ਟੀਮ 'ਚ ਕੰਮ ਕਰਨਾ ਉਹ ਸਿਖਾਉਂਦੀਆਂ। ਸੋ ਸਾਰੇ ਟੀਚਰ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਆਪਣੀ ਜਿੱਥੇ ਤੇ ਗਰਾਊਂਡਾਂ ਡਿਊਟੀ ਲਗਾਈ ਹੈ, ਉਹ ਵਧੀਆ ਤਰੀਕੇ ਨਾਲ ਕਰਨ, ਤਾਂ ਕਿ ਇਹ ਇੱਕ ਟੀਮ ਵਰਕ ਹੈ। ਇਹ ਮੈਂ ਇਕੱਲਾ ਪ੍ਰਧਾਨ ਹੈ, ਸਾਡੇ ਸਕੱਤਰ ਸਾਹਿਬ ਸ੍ਰੀ ਸੰਜੀਵ ਕੁਮਾਰ ਜੀ ਮੇਰੇ ਨਾਲ ਖੜੇ ਹੈ ਤੇ ਮੈਡਮ ਕੁਲਵਿੰਦਰ ਕੌਰ ਫਿਜ਼ੀਕਲ ਲੈਕਚਰਰ ਹੈ। ਇਹ ਸਾਰੇ ਜਿੰਨੇ ਵੀ ਟੀਚਰ ਸਾਹਿਬਾਨ ਹੈ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਟੂਰਨਾਮੈਂਟ ਜਿਹੜਾ ਨੇਪਰੇ ਚੜ੍ਹਨਾ ਹੈ। ਤੇ ਮੈਂ ਨਾਲ ਇਹ ਵੀ ਦੱਸ ਦਵਾਂ ਕਿ ਜਿਹੜਾ ਦ- ਦੂਜੇ ਫੇਸ ਵਿੱਚ ਜਿਹੜਾ ਟੂਰਨਾਮੈਂਟ ਅਠਾਰਾਂ, ਉੱਨੀ, ਵੀਹ, ਜਿਹਦੇ ਵਿੱਚ ਫੁੱਟਬਾਲ, ਕ੍ਰਿਕਟ, ਖੋ ਖੋ, ਅ, ਕਬੱਡੀ ਨੈਸ਼ਨਲ, ਕਬੱਡੀ ਪੰਜਾਬ ਸਟਾਈਲ, ਉਹ ਅਠਾਰਾਂ ਉੱਨੀ ਵੀਹ ਨੂੰ ਕਰਾਏ ਜਾਣਗੇ। ਸੋ ਮੈਂ ਇੱਕ ਵਾਰ ਫਿਰ ਤੋਂ ਸਾਰੇ ਟੀਚਰ ਸਾਹਿਬਾਨ ਨੂੰ, ਸਾਰੇ ਵਿਦਿਆਰਥੀਆਂ ਨੂੰ ਇਹ ਬੇਨਤੀ ਕਰਦਾ ਕਿ ਬਈ ਤਰੀਕੇ ਨਾਲ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨ ਔਰ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਜਿਹੜਾ ਆ ਅ, ਗੇਮਾਂ 'ਚ ਪ੍ਰੇਰਿਤ ਕਰਕੇ ਲੈ ਕੇ ਆਓ, ਤਾਂ ਕਿ ਵਧੀਆ ਤਰੀਕੇ ਨਾਲ ਉਹ ਆਪਣੀ ਗੇਮ ਦਾ ਪ੍ਰਦਰਸ਼ਨ ਕਰ ਸਕਣ। ਮੇਰੀਆਂ ਸਾਰੇ ਵਿਦਿਆਰਥੀਆਂ ਨੂੰ, ਸ਼- ਅ, ਖਿਡਾਰੀਆਂ ਨੂੰ ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।